ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਅਸੀਂ ਜਾ ਰਹੇ ਸੀਗੇ ਪਿੰਡ, ਤਿਆਰ ਹੋ ਗਏ ਸੀਗੇ। ਇੱਧਰ ਇਹ ਕਾਰ ਦੇ ਵਿੱਚ ਗਾਣੇ ਲਾਉਂਦੇ ਸੀਗੇ ਤੇ ਇੱਧਰ ਅਸੀਂ ਕੋਈ ਗੱਲਬਾਤ ਕਰੀ ਜਾਂਦੇ ਸੀਗੇ, ਕੋਈ ਭੁੱਲ ਗਏ ਸੀਗੇ। ਕਾਰ ਦੇ ਵਿੱਚ ਅਸੀਂ ਬਹਿ ਗਏ ਸੀ, ਮੰਮੀ ਹਜੇ ਆਉਂਦੀ ਹੈਗੀ ਤੇ ਮੰਮੀ ਬੈਠ ਗਈ ਕਾਰ 'ਚ ਆ ਕੇ ਤੇ ਅਸੀਂ ਜਾ ਰਹੇ ਸੀਗੇ। ਹਜੇ ਸ਼ਾਇਦ ਅਸੀਂ ਘਰ ਹੀ ਆ ਤੇ ਘਰੋਂ ਅਸੀਂ ਕਾਰ ਹੈ ਜਿਹੜੀ ਉਹ ਬਾਹਰ ਕੱਢ ਰਹੇ ਹੈਗੇ। ਇੱਧਰ ਦੇਖੋ ਰਸ਼ਮੀਨ ਬੈਠਾ ਮੂਹਰੇ, ਇਹਨੂੰ ਕਿਹਾ ਪਿੱਛੇ ਜਾ ਕੇ ਬੈਠ ਜਾ, ਇਹ ਕਹਿੰਦਾ ਮੈਂ ਪਿੱਛੇ ਨਹੀਂ ਬੈਠਣਾ, ਮੂਹਰੇ ਹੀ ਬੈਠਣਾ ਗਾ। ਬਹੁਤ ਸ਼ਰਾਰਤੀ ਬੱਚਾ। ਇੱਥੇ ਆ ਗਏ ਸੀ ਅਸੀਂ ਪਿੰਡ। ਇੱਧਰ ਦੇਖੋ ਸਾਰੀਆਂ ਸਬਜ਼ੀਆਂ ਜਿਹੜੀਆਂ ਉਹ ਲਗਾ ਰੱਖੀਆਂ ਗਈਆਂ, ਤਰਾਂ, ਗਵਾਰਾ, ਭਿੰਡੀ, ਹੋਰ ਵੀ ਕਈ ਸਬਜ਼ੀਆਂ ਆਈਆਂ ਤੇ ਦੇਖ ਰਹੇ ਸੀਗੇ ਸਬਜ਼ੀ ਕਿਤੇ ਕਿਤੇ ਲੱਗੀ ਪਈ ਹੈਗੀ ਤੇ ਵੈਸੇ ਹਜੇ ਇੰਨੀ ਸਬਜ਼ੀ ਨਹੀਂ ਲੱਗੀ, ਫੁੱਲ ਬਹੁਤ ਲੱਗੇ ਪਏ ਹੈਗੇ ਤਰਾਂ ਨੂੰ ਤੇ ਤਰਾਂ ਵਿੱਚ ਵਿੱਚ ਤਰਾਂ ਮਿਲ ਗਈਆਂ ਸੀਗੀਆਂ ਸਾਨੂੰ। ਮੰਮੀ ਦੇਖੀ ਜਾਂਦੀ ਸੀਗੀ। ਖੇਤ ਦਾ ਵਾਤਾਵਰਨ ਦੇਖੋ ਕਿੰਨਾ ਵਧੀਆ ਹੁੰਦਾ ਹੈਗਾ। ਸ਼ਾਮ ਦਾ ਟਾਈਮ ਹੈ, ਠੰਡਾ ਮੌਸਮ ਹੈ ਤੇ ਕੋਈ ਮੱਛਰ ਵੀ ਨਹੀਂ ਹੈਗਾ ਖੇਤ ਦੇ ਵਿੱਚ ਤੇ ਬਹੁਤ ਵਧੀਆ ਵਾਤਾਵਰਨ ਹੁੰਦਾ ਖੁੱਲ੍ਹਾ। ਤੇ ਇੱਧਰ ਦੇਖੋ ਇਹ ਸਾਰੇ ਲੱਗੇ ਪਏ ਹੈਗੇ। ਮੈਂ ਆਖਿਆ ਚਲੋ ਮੈਂ ਬਣਾਉਣੀ ਆ ਬਲੌਗ। ਸ਼ਾਮ ਦਾ ਸੀਗਾ ਸੱਤ ਕੁ ਦਾ ਟਾਈਮ ਸੀਗਾ ਤੇ ਦਿਨ ਕਿੰਨਾ ਐਂ ਲੱਗਦਾ ਜਿਵੇਂ ਕੋਈ ਹਜੇ ਪੰਜ ਵਜੇ ਹੁੰਦੇ ਆ ਤੇ ਟਾਈਮ ਸੀਗਾ ਸੱਤ ਦਾ। ਇੱਧਰ ਇਹਨਾਂ ਨੂੰ ਇੱਕ ਦੋ ਤਰ੍ਹਾਂ ਹੀ ਥਿਆਈਆਂ ਹੈਗੀਆਂ, ਪਹਿਲਾਂ ਤੋੜ ਲਈਆਂ ਸੀ ਤੇ ਹਜੇ ਇੰਨੀਆਂ ਨਹੀਂ ਲੱਗੀਆਂ। ਫੁੱਲ ਤਾਂ ਬਹੁਤ ਲੱਗੇ ਪਏ ਹੈਗੇ ਤੇ ਲੱਗ ਜਾਣਗੀਆਂ ਬਸ ਇੱਕ ਦੋ ਦਿਨਾਂ ਦੇ ਵਿੱਚ। ਪਹਿਲਾਂ ਬੀਰ ਬਹੁਤ ਜ਼ਿਆਦਾ ਸੀ, ਬੀਰ ਹੁਣ ਹੈ ਨਹੀਂ ਗੇ, ਬੀਰ ਤਾਂ ਸਾਰੇ ਤੋੜ ਲਏ, ਕੁਛ ਝੜ ਗਏ, ਖਰਾਬ ਹੋ ਗਏ, ਕੁਛ ਲੈ ਵੀ ਗਏ, ਬਹੁਤ ਜ਼ਿਆਦਾ ਲੋਕ ਲੈ ਕੇ ਗਏ ਆ ਬੀਰ। ਖੇਤ ਦੀ ਸਬਜ਼ੀ ਤਾਂ ਵੈਸੇ ਵਧੀਆ ਹੁੰਦੀ ਹੈ, ਜਿਹੜੀ ਆਪਾਂ ਬਾਜ਼ਾਰੋਂ ਲੈਂਦੇ ਹਾਂ ਉਹ ਤਾਂ ਕਈ ਦਿਨ ਪੁਰਾ ਬੇਹੀ ਹੁੰਦੀ ਹੈਗੀ ਅਤੇ ਤਾਜ਼ੀ ਤੋੜ ਕੇ ਸਬਜ਼ੀ ਜਦੋਂ ਬਣਾਉਂਦੇ ਉਦੋਂ ਵਧੀਆ ਬਣਦੀ। ਇੱਧਰ ਦੇਖੋ ਟਮਾਟਰ, ਟਮਾਟਰ ਜਿਹੜੇ ਉਹ ਕੱਚੇ ਆ ਹਜੇ। ਵੈਸੇ ਕੱਚੇ ਟਮਾਟਰਾਂ ਦੀ ਸਬਜ਼ੀ ਵੀ ਬਣ ਜਾਂਦੀ ਹੁੰਦੀ ਹੈ, ਗੰਢੇ ਟਮਾਟਰਾਂ ਦੀ, ਤੇ ਪਰ ਅਸੀਂ ਟਮਾਟਰ ਨਹੀਂ ਤੋੜੇ, ਉਹ ਕੱਚੇ ਬਹੁਤ ਜ਼ਿਆਦਾ ਸੀਗੇ, ਲੱਗੇ ਬਹੁਤ ਪਏ। ਇੱਧਰ ਗਵਾਰਾ ਬਹੁਤ ਵਧੀਆ, ਗਵਾਰੇ ਦੀਆਂ ਵੀ ਫਲੀਆਂ ਜਿਹੜੀਆਂ ਉਹ ਲੱਗ ਜਾਣਗੀਆਂ ਥੋੜ੍ਹੇ ਟਾਈਮ ਤੱਕ। ਇਹਨਾਂ ਨੂੰ ਬਸ ਦੋ ਤਿੰਨ ਤਰ੍ਹਾਂ ਹੀ ਥਿਆਈਆਂ, ਮਿੱਟੀਆਂ ਬਹੁਤ ਜ਼ਿਆਦਾ ਸੀਗੀਆਂ ਤਰਾਂ, ਖਾਣ ਦੇ ਵਿੱਚ ਮਿੱਠੀਆਂ ਮਿੱਠੀਆਂ ਸੀ, ਇਹਨਾਂ ਨੇ ਤੋੜ ਕੇ ਖਾ ਕੇ ਦੇਖੀਆਂ ਸੀ। ਉੱਧਰ ਰਸ਼ਮੀਨ ਦੇਖੋ ਕਾਰ ਤੇ ਕਿਵੇਂ ਚੜਿਆ ਖੜਾ, ਇੱਧਰ ਜੋਤੂ ਲੁਕਦੀ ਸੀਗੀ, ਚੌੜ ਕਰੀ ਜਾਂਦੇ ਸੀਗੇ ਸਾਰੇ।
ਮੌਸਮ ਬਹੁਤ ਠੰਡਾ ਹੁੰਦਾ ਹੈਗਾ ਖੁੱਲ੍ਹੇ ਥਾਂ 'ਤੇ ਤਾਂ। ਪਸ਼ੂ ਖੜ੍ਹੇ ਆ ਸਾਰੇ ਇੱਧਰ ਹੀ, ਧਾਰਾਂ ਕੱਢੀ ਜਾਂਦੇ ਸੀ ਪਸ਼ੂਆਂ ਦੀਆਂ ਤੇ ਨੀਰਾ ਪੱਠਾ ਪਾਈ ਜਾਂਦੇ ਸੀ, ਪਾਣੀ ਪਿਆ ਰਹੇ ਸੀਗੇ ਪਸ਼ੂਆਂ ਨੂੰ। ਇੱਧਰ ਦੀਦੀ ਪਸ਼ੂਆਂ ਨੂੰ ਪਾਣੀ ਪਿਆਈ ਜਾਂਦੀ ਸੀਗੀ। ਬਾਲਟੀਆਂ ਨਾਲ ਜਾ ਜਾ ਕੇ ਬੱਠਲਾਂ ਦੇ ਵਿੱਚ ਪਾ ਕੇ ਪਾਣੀ ਪਿਆਉਂਦੇ ਹੈਗੇ ਤੇ ਕਈ ਵਾਰ ਉਹਨਾਂ ਨੂੰ ਖੋਲ੍ਹ ਕੇ ਡਿੱਗੀ 'ਤੇ ਵੀ ਪਿਆ ਲੈਂਦੇ ਆ। ਰਸ਼ਮੀਨ ਨੂੰ ਕਾਹਲ ਹੋਈ ਪਈ ਸੀ, ਜਲਦੀ ਚੱਲੀਏ, ਤੇ ਬਸ ਜਾਣਾ ਹੀ ਹੈ ਵੈਸੇ ਅਸੀਂ ਹੁਣੇ ਥੋੜ੍ਹੇ ਟਾਈਮ ਤੱਕ। ਇੱਧਰ ਦੇਖੋ, ਛੋਟਾ ਜਿਹਾ ਪਾਰਕ ਬਣਾ ਰੱਖਿਆ ਹੈਗਾ, ਬਹੁਤ ਵਧੀਆ। ਤੇ ਵੈਸੇ ਇੰਨੇ ਉਹ ਹੈ ਨਹੀਂ ਗੇ ਫੁੱਲਾਂ ਵਾਲੇ, ਪਹਿਲਾਂ ਸੀਗੇ, ਉਹ ਮੱਚ ਮੁੱਚ ਗਏ ਤੇ ਥੋੜ੍ਹੇ ਹੀ ਲਾਏ ਹੈ। ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ। ਪਿੰਡ ਪੰਜਾਬ ਦੇ ਭੈਣ ਗੁਰਮੀਤ ਕੌਰ ਤੇ ਉਹਨਾਂ ਨੂੰ ਕਮੈਂਟ ਕਰਦੇ ਆ ਵੀ ਉਹਨਾਂ ਦਾ ਚਾਰ ਸਾਲ ਦਾ ਸਟਰਗਲ ਹੈ ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਹਾਂਜੀ, ਉਹਨਾਂ ਨੇ ਮਿਹਨਤ ਬਹੁਤ ਕੀਤੀ ਹੈ। ਕਈ ਲੋਕ ਉਹਨਾਂ ਨੂੰ ਗਲਤ ਕਮੈਂਟ ਵੀ ਕਰਦੇ ਆ, ਹਜੇ ਗੱਲ ਕਹਿਣ ਵਾਲੇ ਸ਼ਰਮ ਨਹੀਂ ਮੰਨਦੇ, ਕਹਿ ਦਿੰਦੇ ਆ ਗੁਰਮੀਤ ਫੁਕਰੀ ਹੈ। ਹਾਂ ਭਾਈ, ਫੁਕਰੀ ਹੈਗੀ ਹੈ, ਅਗਲਾ ਆਪਦੇ ਦਮ 'ਤੇ ਫੁਕਰਾ ਬਣਦਾ ਗਾ। ਆਪਦੇ ਦਮ 'ਤੇ ਕੋਸ਼ਿਸ਼ ਕਰਕੇ ਤੇ ਆਪ ਦੇ ਕੰਮ ਕਰਕੇ ਫੁਕਰਾ ਹਰੇਕ ਹੀ ਬਣੂਗਾ ਤੇ ਆਪਦੀ ਮਿਹਨਤ ਕੀਤੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਵੀ ਕਰ ਦਿਓ ਵੀਡੀਓ ਵਧੀਆ ਲੱਗੇ ਤਾਂ। ਤੇ ਪਰ ਪਲੀਜ਼ ਇੱਦਾਂ ਕਮੈਂਟ ਨਾ ਕਰਿਆ ਕਰੋ। ਤੇ ਤੁਸੀਂ ਮੈਨੂੰ ਆਖੋਗੇ ਰੋਜ਼-ਰੋਜ਼ ਇਹ ਕੀ ਕਹਿਣ ਲੱਗੀ ਹੈ। ਭਾਈ, ਵਿਊ ਤਾਂ ਹਰੇਕ ਲੈਂਦਾ ਗਾ, ਕੋਈ ਕਿਸੇ ਦੇ ਨਾਮ 'ਤੇ ਲੈਂਦਾ, ਕੋਈ ਕਿਸੇ ਦੇ ਨਾਮ 'ਤੇ ਲੈਂਦਾ ਗਾ। ਅਸੀਂ ਕੋਈ ਗਲਤ ਨਹੀਂ ਬੋਲਦੇਗੇ ਤੇ ਅਸੀਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਦੀ ਵੀ ਮਸ਼ਹੂਰੀ ਹੁੰਦੀ ਹੈਗੀ, ਉਹਨਾਂ ਦਾ ਵੀ ਚੈਨਲ ਨੂੰ ਸਪੋਰਟ ਮਿਲਦੀ ਹੈ। ਤੇ ਸਾਰੇ ਜਾਣੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਾਡੇ ਚੈਨਲ ਨੂੰ ਵੀ ਫੋਲੋ ਕਰੋ ਤੇ ਉਹਨਾਂ ਦੇ ਚੈਨਲ ਨੂੰ ਵੀ ਫੋਲੋ ਕਰੋ। ਮਿਹਨਤ ਹੈ ਜਿਹੜੀ ਉਹ ਹਰ ਇੱਕ ਕਰਦਾ, ਮਿਹਨਤ ਅਸੀਂ ਵੀ ਬਹੁਤ ਕਰ ਰਹੇ ਹਾਂ। ਕੱਲ੍ਹ ਨੂੰ ਕੋਈ ਸਾਨੂੰ ਵੀ ਪਰਮਾਤਮਾ ਮਿਹਨਤ ਨੂੰ ਫਲ ਲਾਵੇ ਤੇ ਭੈਣ ਗੁਰਮੀਤ ਕੌਰ ਵਾਂਗੂ ਸਾਨੂੰ ਵੀ ਤਰੱਕੀ ਮਿਲੇ।